ਅਨੋਖੀ ਅੰਤਿਮ ਇੱਛਾ। ਜਦੋਂ ਵੀ ਅਸੀਂ ਅੰਤਿਮ ਇੱਛਾ ਬਾਰੇ ਗੱਲ ਕਰਦੇ ਹਾਂ ਤਾਂ ਕੁਝ ਲੋਕ ਚਾਹੁੰਦੇ ਨੇ ਕਿ ਮੈਂ ਫਲਾਣੇ ਦੇਸ਼ ਜਾਵਾਂ, ਮੈਂ ਫਲਾਣਾ ਫਲ ਖਾ ਲਵਾਂ, ਮੈਂ ਫਲਾਣੇ ਇਨਸਾਨ ਨੂੰ ਮਿਲਣਾ ਹੈ ਜਾਂ ਕੋਈ ਗੀਤ ਸੁਣਨਾ ਹੋ ਗਿਆ। ਪਰ ਅੱਜ ਇੱਕ ਅਜਿਹੀ ਅੰਤਿਮ ਇੱਛਾ ਬਾਰੇ ਤੁਹਾਨੂੰ ਦੱਸਾਂਗੇ, ਜਾਣੂ ਕਰਾਵਾਂਗੇ, ਜਿੱਥੇ ਦੁਨੀਆ ਦੀਆਂ ਸਾਰੀਆਂ ਇੱਛਾਵਾਂ ਖਤਮ ਹੋ ਜਾਂਦੀਆਂ ਨੇ। ਜਦੋਂ ਔਰੰਗਜ਼ੇਬ ਨੇ ਧਰਮ ਪਰਿਵਰਤਨ ਕਰਾਉਣ ਲਈ ਕਸ਼ਮੀਰੀ ਪੰਡਤਾਂ ਨੂੰ ਨਿਸ਼ਾਨਾ ਬਣਾਇਆ ਤਾਂ ਉਹ ਪੰਡਤ ਫਰਿਆਦੀ ਬਣ ਕੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਕੋਲ ਅਨੰਦਪੁਰ ਸਾਹਿਬ ਆਏ ਸਨ, ਜਿਨ੍ਹਾਂ ਦੇ ਵਿੱਚੋਂ ਮੋਹਰੀ ਸਨ ਪੰਡਤ ਕਿਰਪਾਲ ਚੰਦ ਜੀ। ਗੁਰੂ ਤੇਗ ਬਹਾਦਰ ਸਾਹਿਬ ਨੇ ਧਰਮ ਦੀ ਲਾਜ ਰੱਖਣ ਲਈ ਆਪਾ ਵਾਰਨਾ ਸੀ ਤੇ ਗੁਰੂ ਸਾਹਿਬ ਆਪਣੇ ਪੰਜ ਸਿੱਖ ਭਾਈ ਦਿਆਲਾ ਜੀ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਜੇਤਾ ਜੀ ਤੇ ਭਾਈ ਗੁਰਦਿੱਤਾ ਜੀ ਦੇ ਨਾਲ ਦਿੱਲੀ ਨੂੰ ਸੋਲਾਂ ਸੌ ਪਝੱਤਰ ਦੇ ਵਿੱਚ ਸ਼ਹੀਦੀ ਦੇਣ ਲਈ ਅਨੰਦਪੁਰ ਸਾਹਿਬ ਤੋਂ ਤੁਰੇ ਤੇ ਜਾਂਦੇ ਜਾਂਦੇ ਸੱਚ ਦਾ, ਧਰਮ ਦਾ, ਸਿੱਖੀ ਦਾ ਪ੍ਰਚਾਰ ਕਰਦੇ ਗਏ। ਦਿੱਲੀ ਚਾਂਦਨੀ ਚੌਕ ਦੇ ਵਿੱਚ ਤਿੰਨ ਗੁਰੂ ਕੇ ਪਿਆਰੇ ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ ਨੂੰ ਗੁਰੂ ਸਾਹਿਬ ਤੋਂ ਪਹਿਲਾਂ ਸ਼ਹੀਦ ਕਰਨ ਦਾ ਹੁਕਮ ਦਿੱਤਾ ਗਿਆ। ਸਭ ਤੋਂ ਪਹਿਲਾਂ ਭਾਈ ਮਤੀ ਦਾਸ ਜੀ, ਜਿਨ੍ਹਾਂ ਦੇ ਸਿਰ ਤੇ ਆਰਾ ਚਲਾਇਆ ਗਿਆ ਸੀ। ਭਾਈ ਮਤੀ ਦਾਸ ਜੀ ਗੁਰੂ ਘਰ ਦੇ ਦੀਵਾਨ ਸਨ। ਭਾਈ ਮਤੀ ਦਾਸ ਜੀ ਨੂੰ ਸ਼ਹੀਦ ਕਰਨ ਤੋਂ ਪਹਿਲਾਂ ਉਹਨਾਂ ਦੀ ਆਖਰੀ ਇੱਛਾ ਪੁੱਛੀ ਗਈ ਸੀ ਤੇ ਉਸ ਸਿੱਧਕੀ ਸਿੱਖ ਨੇ ਕਿਹਾ ਸੀ ਕਿ ਜਦੋਂ ਵੀ ਮੇਰੇ ਸੀਸ ਦੇ ਉੱਤੇ ਆਰਾ ਚਲਾਉਣਾ ਹੈ, ਮੇਰਾ ਮੂੰਹ ਮੇਰੇ ਗੁਰੂ ਵੱਲ ਰੱਖਣਾ, ਮੇਰਾ ਮੂੰਹ ਮੇਰੇ ਗੁਰੂ ਵਾਲੇ ਪਾਸੇ ਹੋਣਾ ਚਾਹੀਦਾ। ਸੀਸ ਤੇ ਆਰਾ ਚੱਲਿਆ ਤਾਂ ਭਾਈ ਮਤੀ ਦਾਸ ਬੋਲਦੇ, ਆਰਾ ਪਿਆਰਾ ਲਗਤ ਹੈ, ਆਰਾ ਪਿਆਰਾ ਲਗਤ ਹੈ। ਇਹ ਦ੍ਰਿਸ਼ ਦੇਖਣ ਵਾਲੇ ਕਹਿੰਦੇ ਸਨ, ਧੰਨ ਗੁਰੂ ਤੇ ਧੰਨ ਗੁਰੂ ਕੇ ਸਿੱਖ। ਭਾਈ ਮਤੀ ਦਾਸ ਜੀ ਤੋਂ ਬਾਅਦ ਭਾਈ ਦਿਆਲਾ ਜੀ ਨੂੰ ਸ਼ਹੀਦ ਕੀਤਾ ਗਿਆ। ਭਾਈ ਦਿਆਲਾ ਜੀ ਭਾਈ ਮਨੀ ਸਿੰਘ ਜੀ ਦੇ ਵੱਡੇ ਭਰਾ ਸਨ ਤੇ ਭਾਈ ਮਨੀ ਸਿੰਘ ਹੁਣੀ ਦਸ ਭਰਾ ਸਨ, ਜਿਨ੍ਹਾਂ ਦੇ ਵਿੱਚੋਂ ਨੌ, ਦਸਾਂ ਦੇ ਵਿੱਚੋਂ ਨੌ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰਦੇ ਹੋਏ ਸ਼ਹੀਦ ਹੋਏ, ਜਦ ਕਿ ਇੱਕ ਭਰਾ ਛੋਟੀ ਉਮਰ ਦੇ ਵਿੱਚ ਹੀ ਅਕਾਲ ਚਲਾਣਾ ਕਰ ਗਿਆ ਸੀ। ਗੁਰੂ ਤੇਗ ਬਹਾਦਰ ਸਾਹਿਬ ਵੀ ਭਾਈ ਦਿਆਲਾ ਜੀ ਨੂੰ ਭਾਈ ਜੀ ਕਹਿ ਕੇ ਬੁਲਾਇਆ ਕਰਦੇ ਸਨ। ਭਾਈ ਦਿਆਲਾ ਜੀ ਨੂੰ ਉਬਲਦੇ ਪਾਣੀ ਦੀ ਦੇਗ ਦੇ ਵਿੱਚ ਬਿਠਾ ਕੇ ਸ਼ਹੀਦ ਕੀਤਾ ਗਿਆ। ਸ਼ਹੀਦ ਹੋਣ ਤੋਂ ਪਹਿਲਾਂ ਭਾਈ ਦਿਆਲਾ ਜੀ ਨੇ ਵੀ ਗੁਰੂ ਪਾਤਸ਼ਾਹ ਦੇ ਅੱਗੇ ਇੱਕ ਅਰਦਾਸ ਕੀਤੀ। ਉਹਨਾਂ ਅਰਦਾਸ ਕੀਤੀ ਕਿ ਹੇ ਗੁਰੂ ਅਰਜਨ ਦੇਵ ਪਾਤਸ਼ਾਹ ਜੀ, ਇੱਕ ਵਾਰ ਤੁਸੀਂ ਚੰਦੂ ਦੀ ਦੇਗ ਦੇ ਵਿੱਚ ਉਬਲੇ ਸੀ ਤੇ ਹੁਣ ਔਰੰਗਜ਼ੇਬ ਦੀ ਦੇਗ ਦੇ ਵਿੱਚ ਉਬਲਦੇ ਇਸ ਸਿੱਖ ਦੀ, ਇਸ ਨਿਮਾਣੇ ਸਿੱਖ ਦੀ ਲਾਜ ਰੱਖੋ। ਲੋਕੀ ਤਾਂ ਕਹਿੰਦੇ ਨੇ ਕਿ ਦੇਗ ਦੇ ਵਿੱਚ ਦਿਆਲਾ ਜੀ ਉਬਲੇ ਸਨ, ਪਰ ਸੱਚੀ ਗੱਲ ਤਾਂ ਇਹ ਹੈ ਕਿ ਆਪਣੇ ਸਿੱਖ ਦੀ ਲਾਜ ਰੱਖਦਿਆਂ ਪੰਚਮ ਪਾਤਸ਼ਾਹ ਇੱਕ ਵਾਰ ਫਿਰ ਦੇਗ ਦੇ ਵਿੱਚ ਉਬਲੇ ਸਨ। ਤੇ ਤੀਸਰੇ ਨੰਬਰ ਤੇ ਫਿਰ ਸ਼ਹੀਦੀ ਦੀ ਵਾਰੀ ਆਈ ਭਾਈ ਸਤੀ ਦਾਸ ਜੀ। ਤੀਸਰੇ ਨੰਬਰ ਤੇ ਭਾਈ ਸਤੀ ਦਾਸ ਜੀ ਨੂੰ ਸ਼ਹੀਦ ਕੀਤਾ ਗਿਆ ਸੀ। ਭਾਈ ਸਤੀ ਦਾਸ ਜੀ ਦੇ ਹੀ ਭਰਾ ਸਨ ਜਿਨ੍ਹਾਂ ਦੇ ਸੀਸ ਤੇ ਆਰਾ ਚੱਲਿਆ ਸੀ, ਭਾਈ ਮਤੀ ਦਾਸ।
ਭਾਈ ਸਤੀ ਦਾਸ ਜੀ ਫਾਰਸੀ ਦੇ ਵਿਦਵਾਨ ਸਨ, ਵੱਡੇ ਗਿਆਤਾ ਸਨ ਤੇ ਗੁਰੂ ਸਾਹਿਬ ਦੇ ਬਚਨਾਂ ਦਾ ਉਤਾਰਾ ਕਰਿਆ ਕਰਦੇ ਸਨ। ਜਿਹੜੀ ਵੀ ਬਾਣੀ ਗੁਰੂ ਤੇਗ ਬਹਾਦਰ ਸਾਹਿਬ ਉਚਾਰਦੇ ਤਾਂ ਉਹ ਬਾਣੀ ਜਿਹੜੀ ਹੈ ਭਾਈ ਸਤੀ ਦਾਸ ਹੀ ਫਾਰਸੀ ਭਾਸ਼ਾ ਦੇ ਵਿੱਚ ਉਸ ਦਾ ਉਤਾਰਾ ਕਰਦੇ ਸਨ। ਚਿੱਠੀ ਪੱਤਰ ਲਿਖਣਾ ਹੁੰਦਾ ਜਾਂ ਕੋਈ ਵੀ ਕਾਰਜ ਦੇ ਵਿੱਚ ਜਿੱਥੇ ਲਿਖਾਈ ਦਾ ਕੰਮ ਜਾਂ ਲਿਖਤੀ ਕੰਮ ਹੁੰਦਾ ਤੇ ਉੱਥੇ ਭਾਈ ਸਤੀ ਦਾਸ ਨੇ ਆਪਣੀ ਜਿਹੜੀ ਸੇਵਾ ਨਿਭਾਈ ਹੈ। ਚਿੱਠੀ ਪੱਤਰ ਲਿਖਣ ਦਾ ਕਾਰਜ ਵੀ ਆਪ ਕਰਿਆ ਕਰਦੇ ਸਨ। ਸੋ ਭਾਈ ਸਤੀ ਦਾਸ ਜੀ ਨੂੰ ਰੂੰ ਦੇ ਵਿੱਚ ਲਪੇਟ ਕੇ ਸ਼ਹੀਦ ਕਰਨ ਦਾ ਹੁਕਮ ਦਿੱਤਾ ਗਿਆ ਸੀ। ਇਸ ਗੁਰੂ ਦੇ ਸਿੱਖ ਨੇ ਵੀ ਪਹਿਲਾਂ ਸ਼ਹੀਦ ਹੋਏ ਦੋ ਸਿੱਖਾਂ ਦੇ ਵਾਂਗੂ ਹੱਸ ਕੇ ਸ਼ਹਾਦਤ ਦੀ ਦਾਤ ਆਪਣੀ ਝੋਲੀ ਦੇ ਵਿੱਚ ਪਵਾਈ। ਇਹਨਾਂ ਤਿੰਨ ਸਿੱਖਾਂ ਦੇ ਸਿਦਕ ਨੂੰ ਵੇਖ ਕੇ ਗੁਰੂ ਸਾਹਿਬ ਪ੍ਰਸੰਨ ਹੋਏ ਤੇ ਅਡੋਲ ਰਹੇ। ਇਹਨਾਂ ਸਿਦਕੀ ਸਿੱਖਾਂ ਅਤੇ ਸਿਦਕੀ ਗੁਰੂ ਸਾਹਿਬ ਦੇ ਲਈ ਇਹ ਕਹਿਣਾ ਗਲਤ ਨਹੀਂ ਹੋਵੇਗਾ ਕਿ ਧੰਨ ਗੁਰੂ ਤੇਰੀ ਵਡਿਆਈ, ਇੱਕ ਰਸ ਸੁੱਖ ਦੁੱਖ ਬ੍ਰਿਤ ਟਿਕਾਈ। ਉਹ ਇਹ ਸੀ ਉਹਨਾਂ ਦੀ ਆਖਰੀ ਇੱਛਾ ਕਿ ਭਾਈ ਮਤੀ ਦਾਸ ਨੇ ਕਿਹਾ ਹੈ ਕਿ ਜਦੋਂ ਮੇਰੇ ਸਿਰ ਦੇ ਉੱਤੇ ਆਰਾ ਚੱਲੇ ਤੇ ਮੇਰਾ ਮੂੰਹ ਮੇਰੇ ਗੁਰੂ ਦੇ ਵੱਲ, ਮੇਰੇ ਇਸ਼ਟ ਦੇ ਵੱਲ ਹੋਵੇ। ਅੱਜ ਇਹਨਾਂ ਤਿੰਨ ਸਿੱਖਾਂ ਦਾ ਸ਼ਹੀਦੀ ਦਿਹਾੜਾ ਹੈ। ਅਸੀਂ ਇਹਨਾਂ ਤਿੰਨ ਸਿੱਖਾਂ ਦੀ ਸ਼ਹਾਦਤ ਨੂੰ ਕੋਟ-ਕੋਟ ਪ੍ਰਣਾਮ ਕਰਦੇ ਹਾਂ। ਤੁਹਾਨੂੰ ਇਹ ਵੀਡੀਓ ਕਿਵੇਂ ਦੀ ਲੱਗੀ, ਆਪਣੀ ਰਾਏ ਕਮੈਂਟ ਬਾਕਸ ਦੇ ਵਿੱਚ ਜਰੂਰ ਸਾਂਝੀ ਕਰਨਾ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਨਾ। ਅਜਿਹੀਆਂ ਹੋਰ ਵੀਡੀਓਜ਼ ਦੇਖਣ ਦੇ ਲਈ ਲਾਈਕ, ਫੋਲੋ ਤੇ ਸਬਸਕ੍ਰਾਈਬ ਕਰੋ gursift T V.